ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਬਿਆਸ ਦਰਿਆ ਦੇ ਨੇੜੇ ਇੱਕ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ, ਜਿੱਥੇ ਟਰਾਲੀ ਅਤੇ ਜੋ ਟਰੈਕਟਰ ਹੈ ਉਹ ਬਿਆਸ ਦਰਿਆ ਦੇ ਵਿੱਚ ਡੁੱਬ ਜਾਂਦੇ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਲਗਾਤਾਰ ਤੁਸੀਂ ਤਸਵੀਰਾਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਟਰੈਕਟਰ ਟਰਾਲੀ ਹੈ ਬਿਆਸ ਦਰਿਆ ਦੇ ਵਿੱਚ ਡੁੱਬ ਗਿਆ। ਜਦੋਂ ਮਾਮਲੇ ਦੇ ਬਾਰੇ ਜਾਂਚ ਹੋਈ ਤਾਂ ਲੋਕਾਂ ਦੇ ਨਾਲ ਗੱਲਬਾਤ ਹੋਈ ਤਾਂ ਉਸ ਸਮੇਂ ਪਤਾ ਲੱਗਿਆ ਕਿ ਇਹ ਜੋ ਟਰੈਕਟਰ ਮਾਲਕ ਹੈ, ਜਿਸ ਦਾ ਨਾਮ ਸਾਹਿਬ ਸਿੰਘ ਦੱਸਿਆ ਜਾ ਰਿਹਾ, ਉਹ ਟਰੈਕਟਰ ਜੋ ਕਿ ਆਪਣੀ ਜੋ ਟਰੈਕਟਰ ਟਰਾਲੀ ਸਮੇਤ ਉਹ ਬਿਆਸ ਦਰਿਆ ਦੇ ਵਿੱਚ ਉਸ ਨੂੰ ਧੋ ਰਿਹਾ ਸੀਗਾ ਤੇ ਇਸੇ ਦੌਰਾਨ ਅਚਾਨਕ ਹੀ ਜੋ ਪਾਣੀ ਦਾ ਪੱਧਰ ਹੁੰਦਾ ਉਹ ਵੱਧ ਜਾਂਦਾ ਹੈ ਤੇ ਡੂੰਘੀ ਸਾਈਡ ਜੋ ਟਰੈਕਟਰ ਹੈ ਉਹ ਚਲਾ ਜਾਂਦਾ ਹੈ, ਜਿਸ ਦੇ ਮਗਰੋਂ ਟਰੈਕਟਰ ਚਾਲਕ ਟਰੈਕਟਰ ਟਰਾਲੀ ਨੂੰ ਛੱਡ ਕੇ ਕਾਫੀ ਮੁਸ਼ਕਿਲ ਦੇ ਨਾਲ ਬਾਹਰ ਨਿਕਲਦਾ ਹੈ, ਜਿਸ ਦੇ ਮਗਰੋਂ ਪਾਣੀ ਦਾ ਵਹਾਵ ਤੇਜ਼ ਹੋਣ ਕਾਰਨ ਟਰੈਕਟਰ ਸਮੇਤ ਟਰਾਲੀਆਂ ਜੋ ਕਿ ਵਿੱਚੇ ਹੀ ਦਰਿਆ ਦੇ ਵਿੱਚ ਡੁੱਬ ਜਾਂਦੇ ਨੇ ਤੇ ਲੋਕਾਂ ਦੀ ਮਦਦ ਦੇ ਨਾਲ ਟਰੈਕਟਰ ਟਰਾਲੀ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਚੌਵੀ ਘੰਟਿਆਂ ਤੋਂ ਵੱਧ ਸਮਾਂ ਬੀਤ ਜਾਣ ਤੋਂ ਬਾਅਦ ਇਸ ਨੂੰ ਬਾਹਰ ਕੱਢਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਜਿੱਥੇ ਕਿ ਲਗਾਤਾਰ ਪੰਜਾਬ ਤੇ ਹਿਮਾਚਲ ਵਿੱਚ ਬਰਸਾਤ ਪੈਣ ਮਗਰੋਂ ਬਿਆਸ ਤੇ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ। ਪਰ ਜੇਕਰ ਗੱਲ ਕੀਤੀ ਜਾਵੇ, ਅੱਜ ਇੱਕ ਅਣਹੋਣੀ ਘਟਨਾ ਵਾਪਰੀ ਹੈ, ਜਿਹੜੀ ਕਿ ਬਿਆਸ ਦਰਿਆ ਦੇ ਕੰਢੇ ਤੇ ਕੋਈ ਕਿਸਾਨ ਝੋਨਾ ਬੀਜ ਰਹੇ ਸਨ ਤੇ ਝੋਨਾ ਬੀਜਣ ਮਗਰੋਂ ਜਿਹੜਾ ਕਿ ਟਰੈਕਟਰ ਹੈਗਾ ਆ ਬਿਆਸ ਦਰਿਆ ਦੇ ਵਿੱਚ ਧੋ ਧੋਤਾ ਜਾ ਰਿਹਾ, ਜਿਸ ਦੇ ਮਗਰੋਂ ਅਚਾਨਕ ਪਾਣੀ ਆਉਣ ਕਾਰਨ ਜਿਹੜਾ ਇਹ ਟਰੈਕਟਰ ਜਿਹੜਾ ਹੈਗਾ ਆ ਸੋਨਾਲੀਕਾ ਇਸ ਦੇ ਵਿੱਚ ਡੁੱਬ ਕੇ ਗਿਆ ਹੋਇਆ ਵਾ। ਪਰ ਜੇਕਰ ਗੱਲ ਕੀਤੀ ਜਾਵੇ ਤੇ ਕਿਸਾਨ ਨੇ ਦੱਸਿਆ ਕਿ ਇਹ ਜਿਹੜਾ ਟਰੈਕਟਰ ਹੈਗਾ ਆ ਕਿ ਇਹ ਝੋਨੇ ਦੀ ਫਸਲ ਬੀਜਣ ਮਗਰੋਂ ਜਿਹੜਾ ਧੋਤਾ ਜਾ ਰਿਹਾ ਸੀਗਾ, ਪਰ ਪਾਣੀ ਦੇ ਆਉਣ ਕਾਰਨ ਜਿਹੜਾ ਇਹ ਟਰੈਕਟਰ ਜਿਹੜਾ ਪਾਣੀ ਵਿੱਚ ਡੁੱਬ ਗਿਆ ਵਾ। ਹਾਲਾਂਕਿ ਹੁਣ ਤੱਕ ਟਰੈਕਟਰ ਜਿਹੜਾ ਆ ਨਹੀਂ ਮਿਲੇਗਾ, ਪਰ ਟਰੈਕਟਰ ਪਾਣੀ ਦਾ ਜਿਹੜਾ ਵਹਾਅ ਤੇਜ਼ ਹੋਣ ਕਰਕੇ ਪਾਣੀ ਡੂੰਘੇ ਥਾਂ ਤੇ ਟਰੈਕਟਰ ਜਿਹੜਾ ਚਲ ਗਿਆ ਵਾ, ਪਰ ਦੂਸਰੇ ਟਰੈਕਟਰ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਰ ਗੱਲਬਾਤ ਕਰਾਂਗੇ। ਭਾਜੀ, ਕਦੋਂ ਦਾ ਟਰੈਕਟਰ ਡੁੱਬਿਆ ਇਹ?
ਇਹ ਕੱਲ੍ਹ ਦਾ ਭਾਜੀ।
ਕਿੰਨਾ ਸਮਾਂ ਹੋ ਗਿਆ ਹੁਣ?
ਚੌਵੀ ਘੰਟੇ ਹੋ ਗਏ।
ਚੌਵੀ ਘੰਟੇ।
ਹਾਂਜੀ।
ਟਰੈਕਟਰ ਡੁੱਬਣ ਦਾ ਕਾਰਨ ਕੀ ਹੈ?
ਇਹ ਧੋਣ ਲੱਗੇ ਸੀ ਭਾਜੀ। ਹਾਂਜੀ, ਉਧਰੋਂ ਪਾਣੀ ਤੇਜ਼।
ਕਿੱਥੇ ਦੇ ਹੈਗੇ ਜਿਨ੍ਹਾਂ ਦਾ ਟਰੈਕਟਰ ਡੁੱਬਿਆ?
ਇਹ ਤੁਹਾਡੇ ਦੇ ਆ।
ਖੁੱਡੇ ਦੇ ਹੈਗੇ।
ਹਾਂਜੀ।
ਪਰ ਅਜੇ ਤੱਕ ਕਿੰਨਾ ਸਮਾਂ ਹੋ ਗਿਆ ਕੋਸ਼ਿਸ਼ ਕਰਦਿਆਂ ਜਿਹੜਾ ਟਰੈਕਟਰ ਕੱਢਿਆ ਗਿਆ ਜਾਂ ਅਜੇ ਤੱਕ ਨਹੀਂ ਕੱਢਿਆ ਗਿਆ, ਜਾਂ ਟਰਾਲੀ ਸੀ ਜਾਂ ਨਾਲ ਨਹੀਂ ਸੀ?
ਟਰਾਲੀ ਨਹੀਂ ਸੀ ਭਾਈ, ਇਕੱਲਾ ਸੀਗਾ। ਸਵੇਰ ਦੇ ਲੱਗੇ ਨਹੀਂ, ਲਗਭਗ ਸਾਨੂੰ ਅੱਠ ਤੋਂ ਦਸ ਘੰਟੇ ਹੋ ਗਏ ਸਵੇਰ ਦੇ ਅਜੇ ਤੱਕ ਨਹੀਂ।
ਕਿੰਨਾਂ ਦਾ ਟਰੈਕਟਰ, ਕੀ ਨਾਮ ਉਹਨਾਂ ਦਾ ਔਰ ਕਿੱਥੋਂ ਦੇ ਰਹਿਣ ਵਾਲੇ?
ਇਹ ਖੁੱਡੇ ਲਾਗੇ ਸਾਫ ਸਿੰਘ ਨਾਂ ਆ, ਸਾਡੇ ਪ੍ਰਾਹੁਣਾ ਆ, ਸਾ- ਖੁੱਡੇ ਲਾਗੇ ਜੀਆਂ ਦਾ ਪਿੰਡ ਆ ਇਹਨਾਂ ਦਾ।
ਜੀ।
ਹਾਂਜੀ ਹਾਂਜੀ।
ਤੇ ਇੱਥੇ ਕੱਦੂ ਕਰਦੇ ਸੀ ਭਾਜੀ, ਤਾਂ ਜ਼ਿਆਦਾ ਲਿਬੜਿਆ ਸੀ, ਨਿਆਣਿਆਂ ਨੇ ਧੋਣ ਦੇ ਚੱਕਰ ਦੇ ਵਿੱਚ ਵਾੜਿਆ ਤੇ ਉਹ ਗਾਂਹ ਨੂੰ ਚਲਾ ਗਿਆ।
ਤਾਂ ਤੁਹਾਨੂੰ ਪਤਾ ਨਹੀਂ ਕਿ ਬਰਸਾਤ ਆ ਰਹੀ ਹੈ, ਬਿਆਸ ਤੇ ਪਾਣੀ ਛੱਡਿਆ ਜਾ ਰਿਹਾ ਹੈ?
ਉਹ ਨਿਆਣਿਆਂ ਨੇ ਇਹ ਗੱਲ ਦੇਖੀ ਨਹੀਂ। ਗੱਲ
ਕਿੰਨਾ ਸਮਾਂ ਹੋ ਗਿਆ ਲੱਭ ਜਾਣ?
ਲੱਭਦਿਆਂ ਨੂੰ ਛੇ ਕੁ ਵਜੇ ਸ਼ਾਮ ਦਾ।
ਜੀਆ ਨੱਥਾ ਪਿੰਡ ਦਾ ਇਹ ਟਰੈਕਟਰ ਸੀਗਾ ਜਿਹੜਾ ਕਿ ਸੋਨਾਲੀਕਾ ਟਰੈਕਟਰ ਦੱਸਿਆ ਜਾ ਰਿਹਾ। ਕੁਝ ਨੌਜਵਾਨ ਜਿਹੜੇ ਕਿ ਇਸ ਟਰੈਕਟਰ ਦੀ ਭਾਲ ਵਿੱਚ ਲੱਗੇ ਹੋਏ ਹਨ। ਜਿਹੜੀ ਦੂਸਰੇ ਪਾਸੇ ਕੰਪੈਨਾ ਜਿਹੜੀ ਆ, ਕ੍ਰੇਨ ਜਿਹੜੀ ਲੱਗੀ ਹੈ, ਉਹਨਾਂ ਦੀ ਮਦਦ ਨਾਲ ਟਰੈਕਟਰ ਕਦੋਂ ਨਿਕਲੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।